ਨਵੀਆਂ ਕਾਰਾਂ ਜਾਇਜ਼ ਰੇਟਾਂ ਤੇ ਬਹੁਤ ਸਸਤੀਆਂ ਕਾਰਾਂ ਦਵਾਂਗੇ। ਪੂਰਾ ਪੰਜਾਬ ਟਰਾਈ ਕਰ ਲਿਓ, ਕਿਸੇ ਨੇ ਨਵੀਂ ਸ਼ੇਪ ਦੇ ਵਿੱਚ ਇਸ ਰੇਟ ਤੇ ਕਾਰ ਨਹੀਂ ਦੇਣੀ ਜਿਹੜੇ ਰੇਟ ਤੇ ਤੁਹਾਨੂੰ ਮੈਂ ਕਾਰ ਦੇ ਰਿਹਾ। ਸਿਰਫ ਤੇ ਸਿਰਫ ਕੋਈ ਵੀ ਬਾਹਰ ਦਾ ਨੰਬਰ ਕਾਰ ਨਹੀਂ ਹੁੰਦੀ, ਪਲਟੀ ਨੰਬਰ ਕਾਰ ਨਹੀਂ ਹੁੰਦੀ, ਕੋਈ ਇੰਜਨ ਮਾੜੇ ਦੀ ਐਕਸੀਡੈਂਟ ਕਾਰ ਨਹੀਂ ਹੁੰਦੀ। ਜਿਹੜੀ ਚੱਲੀ ਹੋਊਗੀ, ਜੇ ਲੱਖ ਚੱਲੀ ਆ ਲੱਖ ਚੱਲੀ ਆ, 20,000 ਚੱਲੀ ਆ ਤਾਂ 20,000 ਚੱਲੀ ਆ, ਕਿਸੇ ਕਾਰ ਦਾ ਮੀਟਰ ਪਿੱਛੇ ਨਹੀਂ ਹੋਊਗਾ, ਕੋਈ ਟੈਂਪਰ ਨਹੀਂ ਹੋਊਗਾ। ਜਿਹੜੀ ਵੀ ਚੀਜ਼ ਤੁਹਾਨੂੰ ਦਵਾਂਗੇ ਵਿਦ ਰਿਟਰਨ ਦੇ ਵਿੱਚ ਦਿੰਦੇ ਆ ਜੀ। ਬਾਕੀ ਇਹ ਤੁਹਾਨੂੰ ਕਾਰ 21 ਮਾਡਲ, 30,000 ਚੱਲੀ, ਫਸਟ ਓਨਰ, ਫੁੱਲ ਇੰਸ਼ੋਰੈਂਸ ਕਾਰ ਸਿਰਫ ਤੇ ਦੇ ਦਊਂਗਾ।
ਠੀਕ ਹੈ ਜੀ। ਘੱਟੋ ਘੱਟ ਕਿੰਨੀ ਡਾਊਨ ਪੇਮੈਂਟ ਲੱਗੂਗੀ ਕਿਸੇ ਵੀ ਗੱਡੀ ਤੇ ਲੋਨ ਕਰਵਾਉਣਾ ਹੋਵੇ ਤਾਂ?
ਜੇ ਕਿਸੇ ਨੇ ਵੀ ਲੋਨ ਕਰਾਉਣਾ ਪੈਨ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਜਿਹੜੇ ਮਰਜ਼ੀ ਜ਼ਿਲ੍ਹੇ, ਜਿਹੜੇ ਮਰਜ਼ੀ ਸਿਟੀ ਨੂੰ ਬਿਲੋਂਗ ਕਰਦਾ, ਉਹਦਾ ਅਸੀਂ ਲੋਨ ਕਰਾ ਦਾਂਗੇ ਵਿਦਇਨ 1 ਡੇ ਦੇ ਵਿੱਚ। ਬਾਕੀ ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਾਰਿਆਂ ਦਾ ਸਵਾਗਤ ਕਰਦਾ ਤੁਹਾਡੇ ਆਪਣੇ ਬਿਰਲਾ ਕਲਾਸਿਕ ਦੇ ਵਿੱਚ। ਜਿੱਦਾਂ ਕਿ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਤੇ ਸਾਨੂੰ ਵੀ ਉਸ ਚੀਜ਼ ਦਾ ਬੂਸਟ ਹੁੰਦਾ ਕਿ ਅਸੀਂ ਅਗਲੀ ਵੀਡੀਓ ਤੇ ਜਾਇਜ਼ ਰੇਟਾਂ ਤੇ ਤੁਹਾਨੂੰ ਪੰਜਾਬ ਤੋਂ ਸਭ ਤੋਂ ਸਸਤੇ ਕਾਰ ਬਾਜ਼ਾਰ ਬਿਰਲਾ ਕਲਾਸਿਕ, ਤੁਹਾਡੇ ਆਪਣੇ ਬਿਰਲਾ ਕਲਾਸਿਕ ਦੇ ਵਿੱਚ ਇੱਕ ਵਾਰ ਦੁਬਾਰਾ ਤੋਂ ਲੈ ਕੇ ਆਏ ਵੀਡੀਓ। ਤੇ ਅੱਜ ਜੇ ਨਵੀਆਂ ਕਾਰਾਂ ਜਾਇਜ਼ ਰੇਟਾਂ ਤੇ ਬਹੁਤ ਸਸਤੀਆਂ ਕਾਰਾਂ ਦਵਾਂਗੇ। ਪਹਿਲਾਂ ਥੋੜ੍ਹਾ ਜਿਹਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਮੈਂ ਆਪਣੇ ਬਾਰੇ ਦੱਸ ਦਵਾਂ। ਸਾਡਾ ਕਾਰ ਬਾਜ਼ਾਰ 84 ਦਾ ਕਾਰ ਬਾਜ਼ਾਰ ਪੰਜਾਬ ਦਾ ਬਹੁਤ ਪੁਰਾਣਾ ਕਾਰ ਬਾਜ਼ਾਰ ਆ। ਸਾਡੇ ਕੋਲ ਕੋਈ ਵੀ ਬਾਹਰ ਦਾ ਨੰਬਰ ਕਾਰ ਨਹੀਂ ਹੁੰਦੀ, ਪਲਟੀ ਨੰਬਰ ਕਾਰ ਨਹੀਂ ਹੁੰਦੀ, ਕੋਈ ਇੰਜਨ ਮਾੜੇ ਦੀ ਐਕਸੀਡੈਂਟ ਕਾਰ ਨਹੀਂ ਹੁੰਦੀ। ਜਿਹੜੀ ਚੱਲੀ ਹੋਊਗੀ, ਜੇ ਲੱਖ ਚੱਲੀ ਆ ਲੱਖ ਚੱਲੀ ਆ, 20,000 ਚੱਲੀ ਆ ਤਾਂ 20,000 ਚੱਲੀ ਆ, ਕਿਸੇ ਕਾਰ ਦਾ ਮੀਟਰ ਪਿੱਛੇ ਨਹੀਂ ਹੋਊਗਾ, ਕੋਈ ਟੈਂਪਰ ਨਹੀਂ ਹੋਊਗਾ। ਜਿਹੜੀ ਵੀ ਚੀਜ਼ ਤੁਹਾਨੂੰ ਦਵਾਂਗੇ ਵਿਦ ਰਿਟਰਨ ਦੇ ਵਿੱਚ ਦਿੰਦੇ ਆ ਜੀ। ਬਾਕੀ ਜਿੱਦਾਂ ਕਿ ਸਾਡੇ ਪੁਰਾਣੇ ਵਿਊਅਰਸ ਨੂੰ ਸਾਡੇ ਬਾਰੇ ਚੰਗੀ ਤਰ੍ਹਾਂ ਪਤਾ, ਹਰੇਕ ਕਾਰ ਦੀ ਗਰੰਟੀ ਦੇ ਨਾਲ ਕਾਰ ਮਿਲਦੀ ਆ ਤੇ ਕੋਈ ਕਾਰ ਦੀ ਕਮਿਸ਼ਨ, ਕੋਈ RC transfer ਦੇ ਕੋਈ ਵੀ Hidden Charges ਨਹੀਂ ਹੁੰਦੇ, ਕੋਈ ਕਾਰਡ ਸਵਾਈਪਿੰਗ ਦੇ ਚਾਰਜ ਨਹੀਂ ਹੁੰਦਾ, ਕੋਈ ਆਪਣਾ ਕ੍ਰੈਡਿਟ ਕਾਰਡ, ਡੈਬਿਟ ਕਾਰਡ ਕੋਈ ਵੀ ਆਪਣਾ ਸਵਾਈਪ ਕਰਨਾ ਉਹਦੇ ਵੀ ਕੋਈ ਚਾਰਜੇਸ ਨਹੀਂ ਹੁੰਦੇ।
ਵੀਡੀਓ ਸਟਾਰਟ ਤੇ ਭਾਜੀ, ਅਗਰ ਪਹਿਲੀ ਗੱਡੀ ਦੀ ਗੱਲ ਕੀਤੀ ਜਾਏ, ਪਹਿਲੀ ਗੱਡੀ ਕਿਹੜੀ ਹੈਗੀ ਆਪਣੀ?
ਇਹ ਆਈ ਹੈ ਜੀ ਵੈਨਿਊ, ਲੇਟੈਸਟ ਸ਼ੇਪ, ਸਭ ਤੋਂ ਨਵੀਂ ਸ਼ੇਪ।
ਠੀਕ ਹੈ ਜੀ।
ਹਾਂ, ਜਿਹੜਾ ਕੋਈ ਵੀਰ ਭਰਾ ਨਵੀਂ ਕਰੇਟਾ ਨਹੀਂ ਲੈਣਾ ਚਾਹੁੰਦਾ, ਪੈਸੇ ਬਚਾਉਣਾ ਚਾਹੁੰਦਾ ਤਾਂ ਇਹ ਜ਼ਰੂਰ ਲੈ ਸਕਦਾ, ਜਿਹਨੂੰ ਆਪਾਂ ਕਰੇਟਾ ਦੀ ਛੋਟੀ ਭੈਣ ਨਵੀਂ ਸ਼ੇਪ ਵਾਲੀ ਕਹਿ ਸਕਦੇ ਹਾਂ, ਕਿਉਂਕਿ ਕਰੇਟਾ ਦੀ ਜਿਹੜੀ ਨਵੀਂ ਸ਼ੇਪ ਆਈ ਆ ਉਹ ਇਹਦੇ ਤੋਂ ਹੀ ਇੰਸਪਾਇਰ ਹੋਈ ਹੋਈ ਆ। ਇਹ ਕਾਰ ਹੈ ਜੀ 2022 ਮਾਡਲ, ਨਵੀਂ ਸ਼ੇਪ ਦੇ ਵਿੱਚ ਵੈਨਿਊ SX optional. SX optional ਦੇ ਵਿੱਚ 6 ਏਅਰ ਬੈਗ ਆ ਜਾਂਦੇ ਨੇ। ਸੀਟ ਜਿਹੜੀਆਂ ਨੇ ਉਹ ਇਲੈਕਟ੍ਰੋਨਿਕ ਐਡਜਸਟਮੈਂਟ ਹੋ ਜਾਂਦੀ ਹੈ, ਜਿੱਦਾਂ ਆਮ ਸੀਟਾਂ ਨੇ ਉਹ ਮੈਨੂਅਲੀ ਐਡਜਸਟ ਹੁੰਦੀਆਂ ਸੀ, ਇਲੈਕਟ੍ਰੋਨਿਕ ਸੀਟ ਐਡਜਸਟ ਹੋ ਜਾਂਦੀ ਆ। 6 ਏਅਰ ਬੈਗ ਆ ਗਏ, ਸਨਰੂਫ ਇਹਦੇ ਵਿੱਚ ਆ ਜਾਂਦਾ, DRL ਵਗੈਰਾ, ਪ੍ਰੋਜੈਕਟਰ, ਕੰਪਨੀ ਫਿਟਡ ਅਲੋਏ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਸਭ ਤੋਂ ਟੌਪ ਐਂਡ ਵੇਰੀਐਂਟ ਡੀਜ਼ਲ ਦੇ ਵਿੱਚ ਇਹ ਕਾਰ ਆ ਜੀ। ਇਹ ਜਿਹੜੀ ਕਾਰ ਆ 22 ਮਾਡਲ, ਸਿਰਫ 30,000 ਕਿਲੋਮੀਟਰ ਚੱਲੀ ਆ, ਕੋਈ ਵੀ ਪੀਸ ਰੀਪੇਂਟ ਨਹੀਂ ਹੈਗਾ, ਜੈਨੂਨ ਕਾਰ ਆ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 12.25 ਲੱਖ ਰੁਪਏ ਦੇ ਵਿੱਚ। ਨਵੀਂ ਕਾਸਟ ਹੈਗੀ ਆ 15,75,000 ਰੁਪਇਆ। ਤੁਹਾਨੂੰ ਬਹੁਤ ਜਾਇਜ਼ ਇਹ ਕਾਰ ਦੇ ਦਾਂਗੇ, ਸਿਰਫ 30,000 ਕਿਲੋਮੀਟਰ ਕਾਰ ਚੱਲੀ ਜੀ।
ਤੇ ਅੱਗੇ ਗੱਲ ਕਰੀਏ XUV 300 ਦੀ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ XUV 300 W8 optional ਆ।
ਠੀਕ ਹੈ ਜੀ।
W8 optional ਸਭ ਤੋਂ ਟੌਪ ਐਂਡ ਵੇਰੀਐਂਟ ਆ ਜਾਂਦਾ, ਜਿਹਦੇ ਵਿੱਚ 10 ਏਅਰ ਬੈਗ ਆ ਗਏ, ਕਰੂਜ਼ ਕੰਟਰੋਲ ਆ ਜਾਂਦਾ, ਸਨਰੂਫ ਆ ਜਾਂਦਾ ਤੇ ਅਪਰੋਕਸੀਮੇਟਲੀ 24-25 ਦੀ ਇਹਦੀ ਐਵਰੇਜ ਆ ਜਾਂਦੀ ਡੀਜ਼ਲ ਦੇ ਵਿੱਚ। ਸਭ ਤੋਂ ਟੌਪ ਮਾਡਲ ਆ, ਕੱਲੀ ਕੱਲੀ 5 ਸਟਾਰ ਰੇਟਿੰਗ ਵਾਲੀ ਕਾਰ ਆ, ਜਿਹੜੀ 5 ਸੀਟਰ ਕਾਰ ਦੇ ਵਿੱਚ 5 ਸਟਾਰ ਰੇਟਿੰਗ ਇਹਨੂੰ ਕਾਰ ਨੂੰ ਮਿਲੀ ਹੋਈ ਆ ਸੇਫਟੀ ਪੱਖੋਂ। ਇਹ ਤੁਹਾਨੂੰ ਅੱਜ ਕਾਰ ਦੇ ਦਾਂਗੇ ਸਿਰਫ ਤੇ ਸਿਰਫ 8,70,000 ਦੇ ਵਿੱਚ।
ਠੀਕ ਹੈ ਜੀ। ਤੇ ਅੱਗੇ ਬਾਈ ਇੱਕ ਗੱਲ ਹੋਰ ਦੱਸ ਦਿਓ, ਜਿਹੜੀ ਆਪਣੇ ਵੀਵਰਸ ਨੇ ਸਿੰਗਲ ਸਿੰਗਲ ਗੱਡੀ ਦੀ ਵੀਡੀਓ ਦੇਖਣੀ ਹੋ ਤਾਂ ਉਹ ਕਿੱਥੇ ਜਾ ਕੇ ਦੇਖ ਸਕਦੇ ਨੇ?
ਜੇ ਕੋਈ ਵੀ ਆਪਣਾ ਡੇਲੀ ਅਪਡੇਟਸ ਵਾਸਤੇ ਕੋਈ ਵੀ ਕਾਰ ਦੇਖਣਾ ਚਾਹੁੰਦਾ, ਉਹ ਸਾਡੇ ਇੰਸਟਾਗ੍ਰਾਮ ਥੱਲੇ ਆਈਡੀ ਮੈਂਸ਼ਨ ਕੀਤੀ ਹੋਈ ਆ Birla classic cars ਦੇ ਉੱਤੇ। ਇੰਸਟਾਗ੍ਰਾਮ ਦੀ, ਫੇਸਬੁੱਕ ਦੀ ਆਈਡੀ ਹੈਗੀ ਆ, ਉਹਦੇ ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਡੇਲੀ ਅਪਡੇਟਸ ਤੁਹਾਡੀਆਂ ਕਾਰਾਂ ਦੀਆਂ ਆ ਜਾਣਗੀਆਂ ਉੱਥੇ।
ਠੀਕ ਹੈ ਜੀ। ਤੇ ਅੱਗੇ ਬਾਈ ਕਰੇਟਾ ਆ ਗਈ ਨਿਊ ਸ਼ੇਪ ਦੇ ਵਿੱਚ, ਤੇ ਇਹ ਕਿੰਨਾ ਮਾਡਲ ਆ ਗਈ ਆਪਣੇ ਕੋਲ?
ਇਹ 2020 ਮਾਡਲ ਆ ਜੀ, ਨਵੀਂ ਸ਼ੇਪ ਆ।
ਠੀਕ ਹੈ ਜੀ।
ਇਹ ਡੀਜ਼ਲ ਦੇ ਵਿੱਚ ਆ, SX variant ਆ ਜਾਂਦਾ ਜੀ, ਜਿਹਦੇ ਵਿੱਚ ਪੈਨੋਰਾਮਿਕ ਸਨਰੂਫ ਆ ਜਾਂਦਾ, ਏਅਰ ਬੈਗ, ਕਰੂਜ਼ ਕੰਟਰੋਲ ਵਗੈਰਾ ਸਾਰਾ ਕੁਝ ਆ ਜਾਂਦਾ। ਇਹ ਤੁਹਾਨੂੰ ਦੇ ਦਾਂਗੇ ਜੀ 20 ਮਾਡਲ ਦਸੰਬਰ ਦੀ ਕਾਰ, ਪਹਿਲੇ ਨਾਂ ਤੇ, ਫੁੱਲ ਇੰਸ਼ੋਰੈਂਸ, ਅਲੋਏ ਟਾਇਰ ਐਕਸਟਰਾ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। 55,000 ਕਿਲੋਮੀਟਰ ਕਾਰ ਚੱਲੀ ਹੋਈ ਆ, ਇੱਕ ਦੋ ਪੀਸ ਇਹਦੇ 'ਚ ਰੀਪੇਂਟ ਹੈਗੇ, ਲੱਗੀ ਵੱਜੀ ਐਕਸੀਡੈਂਟ ਕੋਈ ਨਹੀਂ ਹੋਊ ਕਾਰ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 14 ਲੱਖ ਤੇ 10,000 ਦੇ ਵਿੱਚ।
ਠੀਕ ਹੈ ਜੀ। ਜੀਪ ਕੰਪਾਸ ਦੀ ਇਹ ਕਿੰਨਾ ਮਾਡਲ ਆ ਗਈ ਆਪਣੇ ਕੋਲ?
ਜੀਪ ਕੰਪਾਸ ਆਈ ਹੈ ਜੀ 2019 ਮਾਡਲ, ਬਹੁਤ ਜ਼ਿਆਦਾ ਵਧੀਆ ਐਕਸਾਈਟਿੰਗ ਕਾਰ ਆ। ਸਭ ਤੋਂ ਵੱਡੀ ਗੱਲ ਆ, ਸੇਫਟੀ ਪੱਖੋਂ ਇਸ ਤੋਂ ਉੱਤੇ ਕੋਈ ਕਾਰ ਨਹੀਂ ਹੈਗੀ।
ਠੀਕ ਹੈ ਜੀ।
ਤੁਹਾਨੂੰ ਸਾਰਿਆਂ ਨੂੰ ਬਾਕੀ ਦਾ ਜੀਪ ਕੰਪਨੀ ਬਾਰੇ ਪਤਾ ਹੀ ਹੈ, ਅਮਰੀਕਨ ਕੰਪਨੀ ਆ, ਬਹੁਤ ਵਧੀਆ ਕਾਰ ਆ। ਇਹ 2019 ਮਾਡਲ ਆ, ਸਭ ਤੋਂ ਟੌਪ ਐਂਡ ਵੇਰੀਐਂਟ ਆ, ਜਿਹਦੇ ਵਿੱਚ ਕਿਹੜਾ ਪੈਨੋਰਾਮਿਕ ਸਨਰੂਫ ਆ ਜਾਂਦਾ, ਇਲੈਕਟ੍ਰੋਨਿਕ ਸੀਟਸ ਆ ਜਾਂਦੀਆਂ ਨੇ ਤੇ ਸਿਰਫ 40,000 ਕਿਲੋਮੀਟਰ ਚੱਲੀ ਕਾਰ ਆ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਆ। ਇਹ ਕਾਰ ਤੁਹਾਨੂੰ ਦੇ ਦਾਂਗੇ ਜੀ 15.25 ਲੱਖ ਰੁਪਏ ਦੇ ਵਿੱਚ ਜੀ।
ਠੀਕ ਹੈ ਜੀ।
ਆਟੋਮੈਟਿਕ ਕਾਰ, ਮੈਂ ਹਾਲਾਂਕਿ ਕਿਸੇ ਕਾਰ ਨੂੰ ਭੰਡਦਾ ਨਹੀਂ ਹੈਗਾ, ਪਰ ਮੇਰੀ ਪਰਸਨਲ ਓਪੀਨੀਅਨ ਇਹ ਆ ਕਿ ਜੇ ਕਿਸੇ ਨੇ ਆਟੋਮੈਟਿਕ ਲੈਣੀ ਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਜੀਪ ਕੰਪਾਸ ਤੋਂ ਉੱਤੇ ਕੋਈ ਕਾਰ ਹੈਵੀ ਕਾਰ ਦੇ ਵਿੱਚ ਹੋਊਗੀ। ਕਰੇਟਾ ਵਗੈਰਾ ਸਾਰੀਆਂ ਇਹ ਤੋਂ ਥੱਲੇ ਕਾਰ ਆ ਜੀ।
ਠੀਕ ਹੈ ਜੀ। ਅੱਗੇ ਭਾਈ ਟਾਟਾ ਹੈਰੀਅਰ ਦੀ ਗੱਲ ਕਰ ਲਈਏ, ਇਹ ਕਿੰਨਾ ਮਾਡਲ ਹੈ ਆਪਣੇ ਕੋਲ?
ਇਹ 2019 ਮਾਡਲ, XZ plus, ਸਭ ਤੋਂ ਟੌਪ ਐਂਡ ਵੇਰੀਐਂਟ ਹੈ, ਜਿਹਦੇ ਵਿੱਚ 10 ਏਅਰ ਬੈਗ ਆ ਜਾਂਦੇ ਨੇ, ਮੈਨੂਅਲ ਟਰਾਂਸਮਿਸ਼ਨ ਚ ਆ, ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਤੇ ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਸਿਰਫ ਤੇ ਸਿਰਫ 11.5 ਲੱਖ ਰੁਪਏ ਦੇ ਵਿੱਚ।
ਠੀਕ ਹੈ ਜੀ। ਤੇ ਭਾਈ ਅਗਰ ਕਿਸੇ ਨੇ ਜਿਵੇਂ ਲੋਨ ਕਰਵਾਉਣਾ ਹੋਵੇ ਤਾਂ ਘੱਟੋ ਘੱਟ ਕਿੰਨੀ ਕੁ ਡਾਊਨ ਪੇਮੈਂਟ ਲੱਗੂਗੀ ਕਿਸੇ ਵੀ ਗੱਡੀ ਤੇ ਲੋਨ ਕਰਵਾਉਣਾ ਹੋਵੇ ਤਾਂ?
ਜੇ ਕਿਸੇ ਨੇ ਵੀ ਲੋਨ ਕਰਾਉਣਾ ਪੈਨ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਜਿਹੜੇ ਮਰਜ਼ੀ ਜ਼ਿਲ੍ਹੇ, ਜਿਹੜੇ ਮਰਜ਼ੀ ਸਿਟੀ ਨੂੰ ਬਿਲੋਂਗ ਕਰਦਾ, ਉਹਦਾ ਅਸੀਂ ਲੋਨ ਕਰਾ ਦਾਂਗੇ ਵਿਦਇਨ 1 ਡੇ ਦੇ ਵਿੱਚ। ਬਾਕੀ ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਤੇ ਉਹਦੇ ਵਾਸਤੇ ਰਿਕੁਆਇਰਮੈਂਟ ਹੈਗੀ ਆ ਆਧਾਰ ਕਾਰਡ, ਪੈਨ ਕਾਰਡ, 6 ਮੰਥ ਦੀ ਬੈਂਕ ਸਟੇਟਮੈਂਟ ਤੇ ITR, ਜਿਹਨੂੰ ਆਪਾਂ ਇਨਕਮ ਟੈਕਸ ਰਿਟਰਨਸ ਵੀ ਕਹਿ ਦਿੰਦੇ ਆ, ਉਹ 'ਚ ਤੁਹਾਡਾ ਕੰਪਲਸਰੀ ਹੈ। ਇਹ ਚੀਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ ਤੇ ਲੋਨ ਤੁਹਾਡਾ ਕਰਾ ਦਾਂਗੇ। ਤੇ ਸਭ ਤੋਂ ਵੱਡੀ ਗੱਲ ਆ, ਤੁਹਾਨੂੰ ਹੋਮ ਡਿਲੀਵਰੀ ਦੀ ਵੀ ਸੁਵਿਧਾ ਮਿਲ ਜੂ। ਕੋਈ ਘਰੇ ਬੈਠੇ ਆਪਣਾ ਘਰੇ ਬੈਠ ਕੇ ਕਾਰ ਮੰਗਵਾਉਣਾ ਚਾਹੁੰਦਾ, ਕੋਈ ਗਿਫਟ ਕਰਨਾ ਚਾਹੁੰਦਾ, ਜੋ ਤੁਹਾਨੂੰ ਫੋਨ ਤੇ ਡਿਟੇਲ ਦੱਸਾਂਗੇ ਉਹੀ ਡਿਟੇਲ ਤੁਹਾਨੂੰ ਘਰੇ ਪਹੁੰਚੂਗੀ, ਡਿਟੇਲ ਦੇ ਵਿੱਚ ਕੋਈ ਫਰਕ ਨਹੀਂ ਹੋਊਗਾ। ਇਹ ਚੀਜ਼ਾਂ ਤੁਹਾਨੂੰ ਕਰਾ ਦਾਂਗੇ।
ਠੀਕ ਹੈ ਜੀ। ਅੱਗੇ ਭਾਈ ਕਰੇਟਾ ਦੀ ਗੱਲ ਕਰੀਏ, ਕਰੇਟਾ ਆਪਣੇ ਕਿੰਨਾ ਮਾਡਲ ਆ ਗਿਆ ਜੀ?
ਇਹ ਹੈਗੀ ਹੈ ਜੀ 16 ਮਾਡਲ ਦਸੰਬਰ ਦੀ, ਨਿਕਲੀ 17 ਦੇ ਵਿੱਚ ਆ, ਅਲੋਏ ਟਾਇਰ ਇਹਦੇ ਵੀ ਬਹੁਤ ਜ਼ਿਆਦਾ ਵਧੀਆ ਪਾਏ ਹੋਏ ਨੇ, ਜੋ ਅੱਜ ਦੀ ਡਿਮਾਂਡ ਦੇ ਵਿੱਚ, ਅੱਜ ਦੀ ਟ੍ਰੈਂਡਿੰਗ ਦੇ ਵਿੱਚ ਆ।
ਠੀਕ ਹੈ ਜੀ।
ਮਲਟੀ ਸਪੋਕ ਅਲੋਇਜ਼ ਜਿਹਨੂੰ ਕਹਿੰਦੇ, ਸਿਲਵਰ ਕਲਰ ਦੇ ਵਿੱਚ ਆ। ਇਹ ਚੱਲੀ ਹੋਈ ਆ ਅਪਰੋਕਸੀਮੇਟਲੀ 1,30,000-35,000 ਕਿਲੋਮੀਟਰ ਚੱਲੀ ਹੋਈ ਆ। ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਸਿਰਫ ਤੇ ਸਿਰਫ 7.25 ਲੱਖ ਰੁਪਏ ਦੇ ਵਿੱਚ।
ਠੀਕ ਹੈ ਜੀ।
ਇੱਕ ਹਿਸਾਬ ਦੇ i20 ਦੇ ਰੇਟ ਤੇ ਤੁਹਾਨੂੰ ਕਰੇਟਾ ਦੇ ਦਾਂਗੇ ਜੀ।
ਤੇ ਅੱਗੇ ਬਾਈ ਓਲਡ ਮਾਡਲ ਇੰਡੈਵਰ ਦੀ ਗੱਲ ਕਰੀਏ, ਇਹ ਕਿੰਨਾ ਮਾਡਲ ਲੱਗਿਆ ਆਪਣੇ ਕੋਲ?
ਇਹ 2010 ਮਾਡਲ ਹੈ ਜੀ। ਇਹਦਾ ਨੰਬਰ ਦੇਖ ਸਕਦੇ ਹੋ ਤੁਸੀਂ, 0006 ਨੰਬਰ ਆ।
ਠੀਕ ਹੈ ਜੀ।
ਇਹ ਸਾਡੇ ਕੋਲ ਕੋਈ ਨੰਬਰ ਦਾ ਐਕਸਟਰਾ ਚਾਰਜੇਸ ਨਹੀਂ ਲਿਆ ਜਾਂਦਾ।
ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਬਾਕੀ ਵਾਂਗੂ ਕਿ ਹਾਂ ਨੰਬਰ ਐਕਸਟਰਾ ਜੀ, 1.5-2 ਲੱਖ ਦਾ ਨੰਬਰ ਆ, ਉਹਦੇ ਐਕਸਟਰਾ ਚਾਰਜੇਸ, ਉੱਦਾਂ ਦਾ ਕੁਝ ਵੀ ਹੈ ਨਹੀਂ। ਇਹ ਕਾਰ ਦੀ ਖਾਸੀਅਤ ਇਹ ਹੈ ਜੀ, ਇੰਡੈਵਰ ਆ, ਸਾਰੀ ਕਾਰ ਓਰੀਜਨਲ ਆ ਜੀ, ਕੋਈ ਵੀ ਰੀਪੇਂਟ ਨਹੀਂ ਹੈਗਾ ਬੰਪਰਾਂ ਤੋਂ ਸਿਵਾ। ਬੰਪਰ ਤੇ ਸਾਈਡ ਵਾਲੀਆਂ ਸਕਰਟਿੰਗਾਂ ਪੇਂਟ ਆ, ਉਸ ਤੋਂ ਇਲਾਵਾ ਬੋਡੀ ਪਾਰਟ ਦੇ ਵਿੱਚ ਕੋਈ ਵੀ ਪੀਸ ਪੇਂਟ ਨਹੀਂ ਹੈਗਾ। ਫਸਟ ਓਨਰ ਕਾਰ ਹੈ ਜੀ, 20 ਇੰਚੀ ਅਲੋਏ ਟਾਇਰ ਪਾਏ ਹੋਏ ਨੇ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਇਹ ਤੁਹਾਨੂੰ ਦੇ ਦਾਂਗੇ 4,80,000 ਦੇ ਵਿੱਚ ਕਾਰ।
ਠੀਕ ਹੈ ਜੀ। ਤੇ ਅੱਗੇ ਭਾਈ XUV 500 ਆ ਗਈ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 2013 ਮਾਡਲ ਹੈ ਜੀ, ਬ੍ਰੈਂਡ ਨਿਊ ਕਾਰ ਹੈ ਜੀ।
ਠੀਕ ਹੈ ਜੀ।
ਪੇਡ ਨੰਬਰ ਆ 0092 PB 13, Sangrur ਦਾ ਨੰਬਰ ਹੈ, ਜੈਨੂਅਨ ਨੰਬਰ ਆ। ਸਾਡੇ ਕੋਲ ਜਿੱਦਾਂ ਤੁਹਾਨੂੰ ਪਤਾ ਕੋਈ ਪਲਟੀ ਨੰਬਰ ਨਹੀਂ ਹੋਊਗਾ, ਜੈਨੂਅਨ ਨੰਬਰ ਆ ਜੀ। ਸੈਕਿੰਡ ਓਨਰ ਆ, ਇੰਸ਼ੋਰੈਂਸ ਇਹਦੀ ਵੈਲਿਡ ਆ। ਆਲਮੋਸਟ 90% ਕਾਰ ਓਰੀਜਨਲ ਆ, ਮਸਾਂ ਹੀ ਇੱਕ ਅੱਧਾ ਪੀਸ ਕਾਰ ਦੇ ਵਿੱਚ ਪੇਂਟ ਆ। ਇਹ ਤੁਹਾਨੂੰ ਕਾਰ ਜਿਹੜੀ ਦੇ ਦਾਂਗੇ 4,90,000 ਦੇ ਵਿੱਚ ਦੇ ਦਾਂਗੇ।
ਤੇ ਇੱਕ ਚੀਜ਼ ਭਾਈ ਹੋਰ, ਆਪਣੇ ਵੀਵਰਸ ਜਿਹੜੇ ਕਾਫੀ ਨਵੇਂ ਦੇਖਣ ਵਾਲੇ ਆ, ਉਹਨਾਂ ਨੂੰ ਪਲਟੀ ਨੰਬਰ ਦੇ ਫਰਕ ਦੱਸ ਦਿਓ, ਕੀ ਫਰਕ ਹੁੰਦਾ ਪਲਟੀ ਨੰਬਰ ਦਾ?
ਹਾਂਜੀ, ਪਲਟੀ ਨੰਬਰ ਸਰ ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਜਿਹਦਾ ਕੋਈ ਦਿੱਲੀ ਤੋਂ, ਬੰਬੇ ਤੋਂ, ਮਹਾਰਾਸ਼ਟਰ ਤੋਂ ਜਾਂ ਜਿਹੜੀ ਹੋਰ ਕੋਈ ਸਟੇਟ ਤੋਂ NOC ਕਢਾ ਕੇ ਪੰਜਾਬ ਦਾ ਨੰਬਰ ਲਗਵਾ ਲੈਂਦੇ ਆ, ਉਹਨੂੰ ਅਸੀਂ ਪਲਟੀ ਨੰਬਰ ਕਹਿੰਦੇ ਆ। ਇਹ ਨਹੀਂ ਗਾ ਕਿ ਗੱਡੀ ਪਲਟੀ ਹੋਈ ਆ ਉਹ ਆ।
ਠੀਕ ਹੈ ਜੀ। ਅੱਛਾ ਜੀ।
ਸਾਡੇ ਪਲਟੀ ਨੰਬਰ ਸਾਡੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਜੇ ਕੋਈ ਨੰਬਰ ਰਿਟੇਨ ਕਰਾਇਆ ਹੁੰਦਾ, ਨੰਬਰ ਪੰਜਾਬ ਦਾ ਲਗਵਾਇਆ, ਉਹ ਸਾਡੇ ਕੋਲ ਕਾਰਾਂ ਨਹੀਂ ਹੁੰਦੀਆਂ।
ਠੀਕ ਹੈ ਜੀ।
ਰੀਜ਼ਨ ਉਹਦਾ ਇੱਕ ਹੋਰ ਕੁਝ ਵੀ ਹੈ ਨਹੀਂਗਾ। ਵਧੀਆ ਕਾਰਾਂ ਨੇ, ਮੈਂ ਕਿਸੇ ਦੀ ਕਾਰ ਨੂੰ ਨਿੰਦਦਾ ਨਹੀਂ ਹੈਗਾ, ਪਰ ਸਾਡਾ ਇਹ ਮੋਟਿਵ ਆ ਕਿ ਜਿਹੜੀ ਵੀ ਅਸੀਂ ਕਾਰ ਲੈਂਦੇ ਆ ਇਹਦੀ ਵੈਰੀਫਾਈਡ ਕਰਕੇ ਦਿੰਦੇ ਆ। ਪਰ ਜਿਹੜੀਆਂ ਨੰਬਰ ਉੱਥੋਂ ਇੱਧਰ ਹੋ ਜਾਂਦੀਆਂ ਨੇ, ਪਹਿਲਾਂ ਕੀ ਥੋੜ੍ਹਾ ਟਾਈਮ ਪਹਿਲਾਂ ਕੀ ਹੋ ਗਿਆ ਸੀਗਾ, ਜਾਅਲੀ NOC ਨਿਕਲਣ ਲੱਗ ਗਈਆਂ ਸੀਗੀਆਂ, ਐਕਸੀਡੈਂਟ ਕਾਰਾਂ ਨੂੰ ਜੋੜ ਜੋੜ ਕੇ ਵੇਚਿਆ ਜਾਂਦਾ ਸੀਗਾ। ਉਸ ਚੀਜ਼ ਤੋਂ ਅਸੀਂ ਡਰਦੇ ਮਾਰੇ ਅਸੀਂ ਉਸ ਚੀਜ਼ ਵੇਚਦੇ ਨਹੀਂ ਗੇ। ਜਿਹੜੀਆਂ ਸਾਡੇ ਕੋਲ ਕਾਰਾਂ ਨੇ ਵੈਰੀਫਾਈਡ ਹੁੰਦੀਆਂ ਨੇ, ਚੈੱਕ ਕੀਤੀਆਂ ਜਾਂਦੀਆਂ ਨੇ, ਡਾਇਰੈਕਟ ਓਨਰ ਤੋਂ ਆਈਆਂ ਹੁੰਦੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਚੱਕਰ ਹੁੰਦਾ, ਹੋਰ ਕੁਝ ਨਹੀਂ ਹੈਗਾ ਜੀ।
ਤੇ ਅੱਗੇ ਭਾਈ ਥਾਰ ਦੀ ਗੱਲ ਕਰੀਏ, ਥਾਰ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ ਥਾਰ ਜੀ, ਇਹ ਵੀ ਸੀਮੈਂਟ ਰੰਗੀ ਥਾਰ, always on demand forever, ਜਦੋਂ ਤੋਂ ਆਈ ਆ ਹੁਣ ਤੱਕ ਵੀ, ਹੁਣ ਵੀ ਇਹਦੀ ਬਲੈਕ ਚੱਲਦੀ ਪਈ ਆ।
ਠੀਕ ਹੈ ਜੀ।
ਹੁਣ ਵੀ ਇਹ ਕਾਰ ਅਪਰੋਕਸੀਮੇਟਲੀ 20.5 ਦੇ ਨੀਅਰ ਅਬਾਊਟ ਨਵੀਂ ਆ ਕਾਰ ਜੀ। ਇਹ 20 ਮਾਡਲ ਡੀਜ਼ਲ ਦੀ 4x4 automatic diesel ਦੇ ਵਿੱਚ।
ਠੀਕ ਹੈ ਜੀ।
ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 15 ਲੱਖ ਰੁਪਏ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਪੇਡ ਨੰਬਰ ਦੇ ਵਿੱਚ ਆ, ਵੈਲ ਮੇਨਟੇਨ ਹੈ। ਇਹਦੀਆਂ ਲਾਈਟਾਂ ਲੂਟਾਂ ਅੰਦਰੋਂ ਅੰਦਰੋਂ ਸਾਰਾ ਕੁਝ ਮੋਡੀਫਾਈ ਕੀਤੀ ਹੋਈ ਹੈ, ਪਰ ਅਲੋਏ ਉਹਦੇ ਨਾਲ ਦੇ ਹੀ ਨੇ ਜੀ।
ਠੀਕ ਹੈ ਜੀ। ਤੇ ਅੱਗੇ ਭਾਈ ਆ ਗਈ ਕਰੇਟਾ ਇੱਕ ਹੋਰ ਨਵੀਂ ਸ਼ੇਪ ਦੇ ਵਿੱਚ।
ਇਹ 2017 ਮਾਡਲ ਆ ਜੀ।
ਠੀਕ ਹੈ ਜੀ।
ਇਹ ਕਾਰ ਤੁਹਾਨੂੰ ਦੇ ਦਾਂਗੇ ਜੀ, ਇਹ ਵੀ ਬਹੁਤ ਜਾਇਜ਼ ਤੁਹਾਨੂੰ ਦੇ ਦਾਂਗੇ 7,70,000 ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਭਾਈ XUV 500 ਦੀ ਗੱਲ ਕਰੀਏ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 2017 ਮਾਡਲ ਨਿਊ ਸ਼ੇਪ ਦੇ ਵਿੱਚ ਆ ਗਈ, ਜਿਹਦੇ ਵਿੱਚ ਤੁਸੀਂ ਫਰੰਟ ਤੇ ਆਪਣਾ ਉੱਪਰ ਦੇਖ ਸਕਦੇ ਹੋ ਰੂਫ ਤੇ, ਇਹਦੇ 'ਚ ਸਨਰੂਫ ਆ ਜਾਂਦਾ।
ਠੀਕ ਹੈ ਜੀ।
ਸਭ ਤੋਂ ਟੌਪ ਐਂਡ ਵੇਰੀਐਂਟ ਆ ਜਾਂਦੀ ਹੈ XUV 500 W9, ਸਭ ਤੋਂ ਟੌਪ, ਜਿਹਦੇ ਵਿੱਚ ਪ੍ਰੋਜੈਕਟਰ ਹੈਡਲਾਈਟਸ ਆ ਜਾਂਦੀ ਹੈ, DRL ਆ ਜਾਂਦੀ ਹੈ, ਸਨਰੂਫ ਆ ਜਾਂਦਾ ਵਾ, cruise control, push button start, ਸਾਰਾ ਕੁਝ ਆ ਜਾਂਦਾ।
ਠੀਕ ਹੈ ਜੀ।
ਇਹ ਕਾਰ ਤੁਹਾਨੂੰ ਦੇ ਦਾਂਗੇ 9 ਲੱਖ ਤੇ ਸਿਰਫ 90,000 ਦੇ ਵਿੱਚ। ਕੋਈ ਵੀ 7 ਸੀਟਰ ਕਾਰ 17 ਮਾਡਲ ਸਨਰੂਫ ਵਾਲੀ ਇਸ ਰੇਟ ਦੇ ਵਿੱਚ ਨਹੀਂ ਆਊ। ਇਵਨ ਨਾ ਕੋਈ ਸਕਾਰਪੀਓ ਆਊ, ਨਾ ਕੋਈ ਹੋਰ ਆਊ, ਕੋਈ ਵੀ ਨਹੀਂ ਇਸ ਬਜਟ ਦੇ ਵਿੱਚ ਆਣੀ। ਤੁਹਾਨੂੰ ਬਹੁਤ ਜ਼ਿਆਦਾ ਜਾਇਜ਼ ਰੇਟ ਤੇ ਸਿਰਫ 9,90,000 ਦੇ ਵਿੱਚ ਤੁਹਾਨੂੰ ਕਾਰ ਦਵਾਂਗੇ।
ਠੀਕ ਹੈ ਜੀ। ਤੇ ਅੱਗੇ ਭਾਈ ਸਕਾਰਪੀਓ ਦੀ ਗੱਲ ਕਰ ਲਈਏ ਓਲਡ ਸ਼ੇਪ ਦੀ, ਇਹ ਕਿੰਨਾ ਮਾਡਲ ਗਏ ਆਪਣੇ ਕੋਲ?
ਇਹ ਆਟੋਮੈਟਿਕ ਆ ਜੀ। ਹਲੇ ਕਈ ਚਲੋ ਬਥੇਰਿਆਂ ਨੂੰ ਪਤਾ ਹੋਊਗਾ, ਪਰ ਕਈਆਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਪੁਰਾਣੀ ਸ਼ੇਪ ਦੇ ਵਿੱਚ ਆਟੋਮੈਟਿਕ ਆਂਦੀ ਹੈ।
ਠੀਕ ਹੈ ਜੀ।
ਪਰ ਇਹ ਸਕਾਰਪੀਓ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਆ, VLX variant ਆ, ਜਿਹਨੂੰ ਸਭ ਤੋਂ ਟੌਪ ਵੇਰੀਐਂਟ ਕਿਹਾ ਜਾਂਦਾ ਸੀਗਾ, ਜਿਹਦੇ 'ਚ ਦੋ ਏਅਰ ਬੈਗਸ ਆ ਜਾਂਦੇ ਨੇ, ਸਟੀਅਰਿੰਗ ਕੰਟਰੋਲਸ ਆ ਜਾਂਦੇ ਨੇ। PB05 Firozpur ਦਾ ਨੰਬਰ ਆ, ਫਸਟ ਓਨਰ ਕਾਰ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 4,90,000 ਦੇ ਵਿੱਚ।
ਠੀਕ ਹੈ ਜੀ। ਤੇ ਅੱਗੇ ਸਕਾਰਪੀਓ ਦੀ ਗੱਲ ਕਰ ਲਈਏ ਨਿਊ ਸ਼ੇਪ ਦੀ ਭਾਈ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 14 ਮਾਡਲ ਆ ਜੀ।
ਠੀਕ ਹੈ ਜੀ।
14 ਮਾਡਲ ਤੁਹਾਨੂੰ ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਤੇ, ਪੂਰਾ ਪੰਜਾਬ ਟਰਾਈ ਕਰ ਲਿਓ, ਕਿਸੇ ਨੇ ਨਵੀਂ ਸ਼ੇਪ ਦੇ ਵਿੱਚ ਇਸ ਰੇਟ ਤੇ ਕਾਰ ਨਹੀਂ ਦੇਣੀ ਜਿਹੜੇ ਰੇਟ ਤੇ ਤੁਹਾਨੂੰ ਮੈਂ ਕਾਰ ਦੇ ਰਿਹਾ, ਸਿਰਫ ਤੇ ਸਿਰਫ 8,40,000 ਦੇ ਵਿੱਚ।
ਠੀਕ ਹੈ ਜੀ।
2014 ਮਾਡਲ S8, 14 model, ਸਿਰਫ 8,40,000 ਦੇ ਵਿੱਚ। S8 ਤੇ S10 ਦੇ ਵਿੱਚ ਸਿਰਫ ਤੇ ਸਿਰਫ ਸਟੀਅਰਿੰਗ ਕੰਟਰੋਲਸ ਦਾ ਹੀ ਫਰਕ ਆ, ਬਾਕੀ ਦੋ ਏਅਰ ਬੈਗਸ ਇਹਦੇ ਵਿੱਚ ਆ ਜਾਂਦੇ ਨੇ। ਬਾਹਰ ਦੀ ਲੁੱਕ ਸੇਮ ਆ, ਬੈਕ ਵਾਈਪਰ, ਡੀਫੋਗਰ ਵਗੈਰਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ, ਇਕੱਲੇ ਸਟੀਅਰਿੰਗ ਕੰਟਰੋਲ ਦਾ ਹੀ ਫਰਕ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਭਾਈ ਉਧਰ ਆਪਾਂ ਵੱਡੀਆਂ ਗੱਡੀਆਂ ਦਿਖਾ ਤੇ ਇੱਧਰ ਭਾਈ ਸਿਆਜ ਤੋਂ ਸਟਾਰਟਿੰਗ ਕਰਦੇ ਹਾਂ। ਸਿਆਜ ਵਾਈਟ ਕਲਰ ਦੇ ਵਿੱਚ ਕਿੰਨਾ ਮਾਡਲ ਆ ਗਿਆ ਭਾਈ?
ਇਹ ਸਿਆਜ਼ ਹੈਗੀ ਹੈ ਜੀ, ਪੁਸ਼ ਬਟਨ ਸਟਾਰਟ ਆ, ਸਭ ਤੋਂ ਟੌਪ ਐਂਡ ਵੇਰੀਐਂਟ ਆ, 17 ਮਾਡਲ ਆ। ਫਸਟ ਓਨਰ ਕਾਰ ਆ, ਅਲੋਏ ਟਾਇਰ ਇਹਦੇ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ।
PV07 Hoshiarpur ਦਾ ਨੰਬਰ ਆ। ਤੁਹਾਨੂੰ ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਜਾਇਜ਼ ਰੇਟ ਤੇ 17 ਮਾਡਲ ਸਿਰਫ ਤੇ ਸਿਰਫ 5,75,000 ਦੇ ਵਿੱਚ ਦੇ ਦਾਂਗੇ।
ਠੀਕ ਹੈ ਜੀ।
ਟਰਾਈ ਕਰਿਆ ਕਰੋ ਪਹਿਲਾਂ, ਟਰਾਈ ਕਰਕੇ ਤੁਹਾਨੂੰ ਡਿਫਰੈਂਸ ਪਤਾ ਚੱਲੂਗਾ ਇਹ ਡਿਫਰੈਂਸ ਕੀ ਆਉਂਦਾ ਹੈ ਜੀ ਕਾਰਾਂ ਦੇ।
ਠੀਕ ਹੈ ਜੀ। ਤੇ ਅੱਗੇ ਭਾਈ ਸਿਆਜ ਦੀ ਗੱਲ ਕਰੀਏ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ ਪੈਟਰੋਲ ਦੇ ਵਿੱਚ ਹੈ ਸਿਆਜ਼।
ਠੀਕ ਹੈ ਜੀ।
ਛੋਟੇ ਬਜਟ ਦੇ ਵਿੱਚ ਆ ਸਿਆਜ਼, ਸਡਾਨ ਸੈਗਮੈਂਟ ਦੇ ਵਿੱਚ। ਇਹ ਤੁਹਾਨੂੰ ਸਿਰਫ ਤੇ ਸਿਰਫ 16 15 ਮਾਡਲ ਦਸੰਬਰ ਦੀ ਨਿਕਲੀ, 16 ਦੇ ਵਿੱਚ ਹੈ ਜੀ।
ਠੀਕ ਹੈ ਜੀ।
ਪੈਟਰੋਲ ਦੇ ਵਿੱਚ ਇੰਸ਼ੋਰੈਂਸ ਇਹਦੀ ਵੈਲਿਡ ਹੈ ਜੀ। ਇਹ ਤੁਹਾਨੂੰ ਸਿਰਫ ਤੇ ਸਿਰਫ ਦੇ ਦਾਂਗੇ 4,70,000 ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਏਟੀਓਸ ਦੀ ਗੱਲ ਕਰੀਏ ਭਾਈ, ਏਟੀਓਸ ਕਿੰਨਾ ਮਾਡਲ ਆ ਗਿਆ ਜੀ ਆਪਣੇ ਕੋਲ ਇਹ?
ਇਟੀਓਸ ਇਹ 2018 ਮਾਡਲ ਹੈ ਜੀ।
ਠੀਕ ਹੈ ਜੀ।
ਡੀਜ਼ਲ ਦੇ ਵਿੱਚ ਆ, ਹੌਟ ਸੇਲਿੰਗ ਪ੍ਰੋਡਕਟ ਆ ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 6,40,000 ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਨਾ ਹੀ ਕਿਸੇ ਕਾਰ ਦੀ ਕਮਿਸ਼ਨ, ਨਾ ਹੀ ਕੋਈ RC transfer ਦੇ ਕੋਈ ਵੀ ਚਾਰਜੇਸ ਲੈਂਦੇ ਹਾਂ। ਤੁਹਾਨੂੰ 6,40,000 ਦੇ ਵਿੱਚ ਵਿਦ RC transfer PAN Punjab 'ਚ ਜਿੱਥੋਂ ਦੇ ਵੀ ਤੁਸੀਂ ਹੈਗੇ ਹੋ, ਤੁਹਾਨੂੰ ਕਰਾ ਕੇ ਦੇਵਾਂਗੇ ਜੀ। ਕਈ ਤਾਂ ਸਿੰਗਲ ਡੇ ਦੇ ਵਿੱਚ ਵੀ ਹੋ ਜਾਂਦਾ, ਜੇ ਤੁਹਾਡਾ ਸਿਬਲ ਸਕੋਰ ਵਧੀਆ, ਜੇ ਤੁਹਾਡਾ ਟਰੈਕ ਵਧੀਆ ਚੱਲਦਾ ਪਿਆ, ਸਿੰਗਲ ਡੇ ਦੇ ਵਿੱਚ ਵੀ ਲੋਨ ਕਰਾ ਦਾਂਗੇ।
ਠੀਕ ਹੈ ਜੀ।
ਕਈ ਵਾਰ ਵੱਧ ਤੋਂ ਵੱਧ 2 ਦਿਨ ਲੱਗ ਜਾਂਦੇ ਨੇ, ਮੈਕਸਿਮਮ ਟੂ ਮੈਕਸਿਮਮ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਇਕੋ ਸਪੋਰਟ ਦੀ ਗੱਲ ਕਰ ਲਈ ਭਾਈ, ਇਕੋ ਸਪੋਰਟ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ ਵੀ ਪੈਟਰੋਲ ਦੇ ਵਿੱਚ ਹੈ ਜੀ, ਬਹੁਤ ਸੋਹਣੀ ਕਾਰ ਆ, 6 ਏਅਰ ਬੈਗਾਂ ਵਾਲੀ ਆ, ਆਟੋਮੈਟਿਕ ਟਰਾਂਸਮਿਸ਼ਨ ਦਾ ਵਿੱਚ ਆ, ਜਿਹਦੇ ਵਿੱਚ CVT transmission ਆ ਜਾਂਦੀ ਹੈ। CVT transmission ਸਭ ਤੋਂ ਵਧੀਆ ਟਰਾਂਸਮਿਸ਼ਨ ਆ ਜਾਂਦੀ ਹੈ, ਜਿੱਦਾਂ ਕਿ ਟੋਇਟਾ ਹੋ ਗਈ, ਹੋਂਡਾ ਹੋ ਗਈ, ਸਾਰੀਆਂ ਇਹ CVT transmission use ਕਰਦੀਆਂ ਨੇ। ਇਹ ਪੈਟਰੋਲ ਦੇ ਵਿੱਚ ਆ, ਬਹੁਤ ਸੋਹਣੀ ਕਾਰ ਆ, ਫਸਟ ਓਨਰ ਆ, ਬ੍ਰੈਂਡ ਨਿਊ ਕਾਰ ਆ। ਮਿਨੀ SUV ਦੇ ਵਿੱਚ ਜੇ ਕਿਸੇ ਨੇ ਆਟੋਮੈਟਿਕ ਲੈਣੀ ਹੋਵੇ ਘੱਟ ਬਜਟ ਦੇ ਵਿੱਚ ਤਾਂ ਬੈਸਟ ਆਪਸ਼ਨ ਆ। ਤੇ ਸਾਰਿਆਂ ਨੂੰ ਪਤਾ ਹੀ ਹੈ ਕਿ ਫੋਰਡ ਦੀ ਜਿਹੜੀ ਬਿਲਡ ਕੁਆਲਿਟੀ ਸਭ ਤੋਂ ਜ਼ਿਆਦਾ ਵਧੀਆ ਕਾਰ ਆ ਜੀ। ਇਹ ਤੁਹਾਨੂੰ ਸਿਰਫ ਤੇ ਸਿਰਫ ਦੇ ਦਾਂਗੇ 4,90,000 ਦੇ ਵਿੱਚ।
ਠੀਕ ਹੈ ਜੀ।
4,90,000 ਚ ਮਿਨੀ SUV automatic ਦੇ ਵਿੱਚ ਕੋਈ ਵੀ ਨਹੀਂ ਕਾਰ ਮਿਲਣੀ ਜੀ।
ਠੀਕ ਹੈ। ਤੇ ਅੱਗੇ ਭਾਈ ਸਕੋਡਾ ਦੀ ਗੱਲ ਕਰ ਲਈਏ, ਸਕੋਡਾ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 2019 ਮਾਡਲ, ਸਭ ਤੋਂ ਟੌਪ ਐਂਡ ਵੇਰੀਐਂਟ ਆ, ਆਟੋਮੈਟਿਕ ਟਰਾਂਸਮਿਸ਼ਨ ਚ ਆ, ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 8,25,000 ਦੇ ਵਿੱਚ ਜੀ।
ਠੀਕ ਹੈ ਜੀ। ਤੇ ਇਹਦੇ ਪਿੱਛੇ ਬਾਈ ਵਾਈਟ ਕਲਰ ਦੇ ਬਲੀਨੋ ਖੜੀ ਹੈ। ਬਲੀਨੋ ਬਾਈ ਕਿੰਨਾ ਮਾਡਲ ਆ ਗਿਆ ਆਪਣੇ ਕੋਲ ਇਹ?
ਬਲੀਨੋ ਇਹ ਪੈਟਰੋਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
2016 ਮਾਡਲ ਆ, ਪੁਸ਼ ਬਟਨ ਸਟਾਰਟ ਆ। ਇਹ ਹਲੇ ਰੀਸੈਂਟਲੀ ਮੇਰੇ ਕੋਲ ਰਾਤੀ ਆਈ ਹੈ ਕਾਰ, ਬ੍ਰੈਂਡ ਨਿਊ ਕਾਰ ਆ।
ਠੀਕ ਹੈ ਜੀ।
ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ 5,10,000 ਦੇ ਵਿੱਚ।
ਠੀਕ ਹੈ ਜੀ।
16 ਮਾਡਲ ਬਲੀਨੋ, ਪੂਰੇ ਸਾਲ ਦੀ ਫੁੱਲ ਇੰਸ਼ੋਰੈਂਸ, ਅਕਤੂਬਰ ਨਵੰਬਰ ਤੱਕ ਦੀ ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਇਹ ਤੁਹਾਨੂੰ ਸਿਰਫ 5,10,000 ਚ ਕਾਰ ਦੇ ਦਾਂਗੇ।
ਠੀਕ ਹੈ ਜੀ। ਇਹ ਤੋਂ ਅੱਗੇ ਬਾਈ ਬਲੀਨੋ ਇੱਕ ਹੋਰ ਆ ਗਈ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 19 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਪੁਸ਼ ਬਟਨ ਸਟਾਰਟ ਹੈ ਜੀ, ਟੌਪ ਮਾਡਲ ਹੈ ਜੀ, ਪ੍ਰੋਜੈਕਟਰ ਹੈਡਲਾਈਟਾਂ, DRL ਆ ਜਾਂਦੀ ਹੈ। ਇਹਦੇ ਵਿੱਚ ਸ਼ੇਪ ਨਵੀਂ ਆ ਗਈ ਕਿਉਂਕਿ 19 ਤੇ 16 ਦੀ ਸ਼ੇਪ ਦਾ ਫਰਕ ਆ ਜੀ। ਇਹ 19 ਮਾਡਲ ਨਵੀਂ ਸ਼ੇਪ ਦੇ ਵਿੱਚ ਆ ਗਈ, ਡੀਜ਼ਲ ਦੇ ਵਿੱਚ ਆ ਗਈ। ਡੀਜ਼ਲ ਦੇ ਵਿੱਚ 19, 20 ਮਾਡਲ, 20 ਤੱਕ ਹੀ, ਦੂਜੇ ਮਹੀਨੇ ਫਰਵਰੀ ਤੱਕ ਹੀ ਕਾਰਾਂ ਆਈਆਂ ਨੇ।
ਠੀਕ ਹੈ ਜੀ।
ਜ਼ਿਆਦਾਤਰ ਤੁਹਾਨੂੰ ਜੇ ਮਿਲਣਗੀ ਤਾਂ 19 ਤੱਕ ਹੀ ਮਿਲਣਗੀਆਂ ਮਰੂਤੀ ਸੁਜ਼ੂਕੀ ਦੀਆਂ ਡੀਜ਼ਲ ਦੇ ਵਿੱਚ ਕਾਰਾਂ।
ਠੀਕ ਹੈ ਜੀ।
ਇਹ 19 ਮਾਡਲ ਆ, ਬ੍ਰੈਂਡ ਨਿਊ ਕਾਰ ਆ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 6,70,000 ਦੇ ਵਿੱਚ। ਪੂਰਾ ਪੰਜਾਬ, ਪੂਰਾ ਇੰਡੀਆ ਟਰਾਈ ਕਰ ਲਓ, ਕਿਸੇ ਨੇ ਤੁਹਾਨੂੰ ਇਸ ਮਾਡਲ ਦੇ ਵਿੱਚ, ਸਭ ਤੋਂ ਟੌਪ ਐਂਡ ਮਾਡਲ, 6,70,000 ਚ ਕਾਰ ਨਹੀਂ ਦੇਣੀ ਜੀ।
ਠੀਕ ਹੈ ਜੀ। ਤੇ ਅਗਰ ਭਾਈ i10 grand ਨਿਓਸ ਦੀ ਗੱਲ ਕਰ ਲਈਏ, ਇਹ ਕਿੰਨਾ ਮਾਡਲ ਆ ਗਿਆ ਬਾਈ ਆਪਣੇ ਕੋਲ?
ਗ੍ਰੈਂਡ i10 ਨਿਓਸ 21 ਮਾਡਲ ਆ, ਸਿਰਫ 30,000 ਕਿਲੋਮੀਟਰ ਕਾਰ ਚੱਲੀ ਹੈ ਜੀ।
ਠੀਕ ਹੈ ਜੀ।
ਸਪੋਰਟਸ ਵੇਰੀਐਂਟ ਹੈ, ਜਿਹਦੇ ਵਿੱਚ ਅੱਗੇ DRL ਆ ਜਾਂਦੀ ਹੈ, ਕੰਪਨੀ ਫਿਟਡ ਅਲੋਇਜ਼ ਆ ਜਾਂਦੇ, ਪ੍ਰੋਜੈਕਟਰ। ਇਹ ਤੁਹਾਨੂੰ ਕਾਰ 21 ਮਾਡਲ, 30,000 ਚੱਲੀ, ਫਸਟ ਓਨਰ, ਫੁੱਲ ਇੰਸ਼ੋਰੈਂਸ ਕਾਰ ਸਿਰਫ ਤੇ ਦੇ ਦਊਂਗਾ 5,75,000 ਦੇ ਵਿੱਚ।
ਠੀਕ ਹੈ ਜੀ। ਤੇ
ਦੇ ਵਿੱਚ ਤੁਹਾਨੂੰ ਮੈਂ ਡਿਫਰੈਂਸ ਦੱਸ ਦਿੰਦਾ, ਘੱਟੋ ਘੱਟ 50-50 ਹਜ਼ਾਰ ਦਾ ਡਿਫਰੈਂਸ ਤੁਹਾਨੂੰ 100% ਮਿਲੂਗਾ। ਫਿਰ ਉੱਤੋਂ ਦੀ ਕਮਿਸ਼ਨ ਹੋਊਗੀ, ਫਿਰ ਤੁਹਾਨੂੰ RC transfer ਦੇਣਾ ਪਊਗਾ।
ਠੀਕ ਹੈ ਜੀ।
ਸਾਡੇ ਕੋਲ ਘੱਟੋ ਘੱਟ 50 ਤੋਂ 75 ਹਜ਼ਾਰ ਲੱਖ ਰੁਪਏ ਦਾ ਡਿਫਰੈਂਸ ਮਿਲੂਗਾ ਕਾਰਾਂ ਦਾ, ਤੇ ਰੇਟਾਂ ਦਾ ਘੱਟੋ ਘੱਟ ਦਾ 75,000 ਲੱਖ ਰੁਪਏ ਦਾ ਡਿਫਰੈਂਸ ਹੋਊਗਾ ਜੀ। ਛੋਟੀਆਂ ਕਾਰਾਂ 'ਚ ਵੀ ਘੱਟੋ ਘੱਟ ਦੇ 50,000 ਤੋਂ 75,000 ਦਾ ਡਿਫਰੈਂਸ ਹੋਊਗਾ। ਫਿਰ ਸਾਡੇ ਕੋਲ ਫਾਇਦਾ ਇਹ ਇੱਕ ਹੈਗਾ ਜੀ, ਤੁਹਾਡੇ ਕੋਲ ਕੋਈ RC transfer ਦੇ ਕੋਈ ਚਾਰਜਿਸ ਨਹੀਂ ਲਏ ਜਾਣਗੇ। ਇਹ ਨਹੀਂ ਗਾ ਕਿ ਡੀਲ ਹੋਊਗੀ, ਡੀਲ ਹੋਣ ਤੋਂ ਬਾਅਦ ਜੀ ਕਹਿ ਦੋ ਜੀ 5500 6000 ਰੁਪਏ RC transfer ਦਾ, ਉਹ ਵੀ ਨਹੀਂ ਲਿਆ ਜਾਊਗਾ। ਉਹ ਵੀ ਸਾਡਾ ਸਾਰਾ ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪ ਕਰਾ ਕੇ ਦੇਵਾਂਗੇ। ਫਿਰ ਡੀਲ ਤੋਂ ਬਾਅਦ ਕੋਈ ਐਕਸਟਰਾ ਕਮਿਸ਼ਨ ਨਹੀਂ ਹੁੰਦੀ, ਉਹ ਵੀ ਤੁਹਾਨੂੰ ਇਸੇ ਵਿੱਚ ਹੀ ਤੁਹਾਨੂੰ ਸਾਰੀ ਕੋਈ ਕਮਿਸ਼ਨ ਨਹੀਂ ਲੈਂਦੇ, ਕੋਈ RC transfer ਦੇ ਤੁਹਾਡੇ ਤੋਂ ਚਾਰਜਿਸ ਨਹੀਂ ਲੈਂਦੇ ਜੀ।
ਠੀਕ ਹੈ ਜੀ। ਤੇ ਅੱਗੇ ਭਾਈ i20 active ਦੀ ਗੱਲ ਕਰ ਲਈਏ, ਇਹ ਕਿੰਨਾ ਮਾਡਲ ਆ ਗਿਆ ਆਪਣੇ ਕੋਲ?
ਇਹ 2016 ਮਾਡਲ ਹੈ ਜੀ। ਇਹ ਸਿਰਫ ਚੱਲੀ ਹੋਈ ਆ 45,000 ਕਿਲੋਮੀਟਰ ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 5,35,000 ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਤੋਂ ਅੱਗੇ ਗੱਲ ਕਰ ਲਈ ਭਾਈ i20 ਇੱਕ ਹੋਰ ਆ ਗਈ ਆਪਣੇ ਕੋਲ, ਇਹ ਕਿਹੜਾ ਵੇਰੀਐਂਟ ਆ ਗਿਆ ਭਾਈ?
ਇਹ 16 ਮਾਡਲ ਹੈ ਜੀ। ਇਹ ਸਭ ਤੋਂ ਟੌਪ ਐਂਡ ਵੇਰੀਐਂਟ ਹੈ, ਜਿਹਦੇ ਵਿੱਚ ਜਿਹਨੂੰ ਆਪਾਂ ਆਸਤਾ ਆਪਸ਼ਨਲ ਕਹਿੰਦੇ ਹਾਂ, ਜਿਹਦੇ ਪ੍ਰੋਜੈਕਟਰ ਹੈਡਲਾਈਟਾਂ, DRL ਆ ਜਾਂਦੇ ਨੇ, ਕੰਪਨੀ ਫਿਟਡ ਅਲੋਇਜ਼ ਆ ਜਾਂਦੇ ਨੇ, ਦੋ ਏਅਰ ਬੈਗ ਤੇ ਨੈਵੀਗੇਸ਼ਨ ਵਗੈਰਾ, ਪੁਸ਼ ਬਟਨ, ਟੱਚ ਸਕਰੀਨ ਵਗੈਰਾ ਸਭ ਕੁਝ ਇਹਦੇ ਵਿੱਚ ਆ ਜਾਂਦਾ।
ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦਾਂਗੇ 5,75,000 ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ।
ਤੋਂ ਕਿੰਨਾ ਮਾਡਲ ਆ ਗਿਆ ਭਾਈ ਆਪਣੇ ਕੋਲ?
ਆਲਟੋ ਇਹ 16 ਮਾਡਲ ਹੈ ਜੀ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ।
ਠੀਕ ਹੈ ਜੀ।
ਛੋਟੇ ਸੈਗਮੈਂਟ ਦੇ ਵਿੱਚ ਆਟੋਮੈਟਿਕ ਟਰਾਂਸਮਿਸ਼ਨ ਆ ਜਾਂਦੀ ਹੈ। ਇਹਦੇ ਵਿੱਚ ਜਿਹੜੀ ਟਰਾਂਸਮਿਸ਼ਨ ਆ ਜਾਂਦੀ ਹੈ ਮਰੂਤੀ ਸੁਜ਼ੂਕੀ ਦੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ AGS technology ਆ ਜਾਂਦੀ ਹੈ। ਵਧੀਆ ਕਾਰ ਆ, ਛੋਟੀ ਕਾਰ, ਫੈਮਿਲੀ ਕਾਰ।
ਹਾਲਾਂਕਿ ਮੈਨੂਅਲ ਕਾਰਾਂ ਵੀ ਜਿਹੜੀਆਂ ਇਸ ਰੇਟ ਤੇ ਨੇ, ਤੁਹਾਨੂੰ ਮੈਂ ਆਟੋਮੈਟਿਕ ਦਊਂਗਾ ਸਿਰਫ ਤੇ ਸਿਰਫ 3,35,000 ਦੇ ਵਿੱਚ ਕਾਰ ਦਊਂਗਾ ਜੀ। ਪੂਰਾ ਪੰਜਾਬ ਟਰਾਈ ਕਰ ਲਓ, ਲੋਕੀ 375 80 ਇਹ ਮੰਗ ਰਹੇ ਨੇ, ਮੈਂ ਤੁਹਾਨੂੰ 3,35,000 ਦੇ ਵਿੱਚ ਆਟੋਮੈਟਿਕ ਦੇ ਦੂੰਗਾ, ਬ੍ਰੈਂਡ ਨਿਊ ਕਾਰ ਜੀ।
ਠੀਕ ਹੈ ਜੀ। ਅੱਗੇ i20 ਦੀ ਗੱਲ ਕਰੀਏ ਭਾਈ, i20 ਕਿੰਨਾ ਮਾਡਲ ਆ ਗਿਆ ਆਪਣੇ ਕੋਲ ਇਹ?
ਇਹ 2015 ਮਾਡਲ ਆ, ਪੁਸ਼ ਬਟਨ ਸਟਾਰਟ ਆ ਜੀ, ਜਿਹਦੇ ਵਿੱਚ ਸਪੋਰਟਸ ਆਪਸ਼ਨਲ ਕਹਿ ਦਿੰਦੇ ਆ, ਪੁਸ਼ ਬਟਨ ਆ ਜਾਂਦੇ ਆ, ਕੰਪਨੀ ਫਿਟਡ ਅਲੋਇਜ਼ ਆ ਜਾਂਦੇ ਨੇ ਤੇ ਦੋ ਹੀ ਏਅਰ ਬੈਗ ਆ ਜਾਂਦੇ ਨੇ।
ਠੀਕ ਹੈ ਜੀ।
ਵਧੀਆ ਕਾਰ ਆ ਜੀ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 5,45,000 ਦੇ ਵਿੱਚ।
ਠੀਕ ਹੈ ਜੀ। ਤੇ ਭਾਈ ਵਰਨਾ ਦੀ ਗੱਲ ਕਰੀਏ, ਵਰਨਾ ਕਿੰਨਾ ਮਾਡਲ ਆ ਗਿਆ ਆਪਣੇ ਕੋਲ ਇਹ?
ਇਹ ਵਰਨਾ ਜੀ 2009 ਮਾਡਲ ਆ, SX model ਆ, ਵੇਰੀਐਂਟ ਆ ਜਾਂਦਾ SX ਦੇ ਵਿੱਚ। ਇੱਕ ਤਾਂ ਕੰਪਨੀ ਫਿਟਡ ਅਲੋਏ ਆ ਜਾਂਦੇ ਨੇ, ਇਲੈਕਟ੍ਰੋਨਿਕ ਇਹਦੇ ਸਾਈਡ ਮਿਰਰਸ ਆ ਜਾਂਦੇ ਨੇ, ਜਿਹੜਾ ਇਹਦਾ AC ਆ ਜਾਂਦਾ ਉਹ ਆਟੋਮੈਟਿਕ ਕਲਾਈਮੇਟ ਕੰਟਰੋਲ ਆ ਜਾਂਦਾ ਜੀ।
ਠੀਕ ਹੈ ਜੀ।
9 ਮਾਡਲ ਆ, ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 1,90,000 ਦੇ ਵਿੱਚ ਜੀ।
ਠੀਕ ਹੈ ਜੀ। ਅੱਗੇ ਭਾਈ ਡਿਜ਼ਾਇਰ ਦੀ ਗੱਲ ਕਰੀਏ, ਡਿਜ਼ਾਇਰ ਕਿੰਨਾ ਆ ਗਿਆ ਭਾਈ ਆਪਣੇ ਕੋਲ?
ਹਾਂਜੀ, ਡਿਜ਼ਾਇਰ 13 ਮਾਡਲ ਆ ਜੀ, ਅਲੋਏ ਸ਼ਲੋਏ ਨੂੰ ZDI ਵਾਲੇ ਲੱਗੇ ਹੋਏ ਨੇ, ਪਰ ਹੈਗਾ ਵੇਰੀਐਂਟ ਇਹਦਾ VDI ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਡੀਜ਼ਲ ਦੇ ਵਿੱਚ 2013 ਮਾਡਲ ਆ, ਬਹੁਤ ਜਾਇਜ਼ ਕਾਰ ਆ, ਬਹੁਤ ਸੋਹਣੀ ਕਾਰ ਆ। ਬੋਨਟ ਚੱਕ ਕੇ ਸਾਰੀ ਕਾਰ ਸੀਲਡ ਆ, ਕੋਈ ਲੱਗੀ ਵੱਜੀ ਐਕਸੀਡੈਂਟ ਨਹੀਂ ਹੈਗੀ। ਚੱਲੀ ਵੀ ਅਪਰੋਕਸੀਮੇਟਲੀ 85,000 ਦੇ ਨੀਅਰ ਅਬਾਊਟ ਹੀ, ਘੱਟ ਘੱਟ ਚੱਲੀ ਕਾਰ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 3,85,000 ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਸਾਰਾ ਸਟਾਕ ਵਧੀਆ ਲੱਗਿਆ ਤੇ ਜਾਇਜ਼ ਰੇਟ ਲੱਗੇ ਨੇ। ਕੋਈ ਵੀ ਆਪਣਾ ਪਰਸਨਲ ਮੈਸੇਜ, ਕੋਈ ਸੁਝਾਅ ਦੇਣਾ ਚਾਹੁੰਦਾ, ਸਾਨੂੰ ਮੈਸੇਜ ਕਰ ਸਕਦਾ, ਥੱਲੇ ਤੁਹਾਡਾ ਆਪਣਾ ਕਮੈਂਟ ਕਰ ਸਕਦਾ ਵਾ। ਤੇ ਇੱਕ ਸਭ ਤੋਂ ਵੱਡੀ ਗੱਲ ਹੋਰ, ਜੇ ਕੋਈ ਵੀ ਕਸਟਮਰ ਸਾਡੇ ਇਹਨਾਂ ਕਾਰਾਂ ਦੇ ਵਿੱਚੋਂ ਕੋਈ ਵੀ ਕਾਰ ਲੈਣਾ ਚਾਹੁੰਦਾ, ਜੀ ਸਦਕੇ ਮੋਸਟ welcome, ਉਹ ਆ ਸਕਦਾ ਵਾ ਤੇ ਉਹਨੂੰ ਪੂਰਾ ਜਦੋਂ ਤੋਂ ਕਾਰ ਸ਼ੋਰੂਮ ਚੋਂ ਨਿਕਲੀ ਆ ਤੇ ਹੁਣ ਤੱਕ ਦਾ ਸਾਰਾ ਸਰਵਿਸ ਹਿਸਟਰੀ, ਸਾਰਾ ਸਰਵਿਸ ਰਿਕਾਰਡ ਉਹਨੂੰ PDF format ਦੇ ਵਿੱਚ ਡਾਊਨਲੋਡ ਕਰਾ ਕੇ ਉਹਨੂੰ ਸਾਹਮਣੇ ਦੇਵਾਂਗੇ। ਇੱਕ ਇਹਦੇ ਵਿੱਚ ਹੋਰ ਇੰਪੋਰਟੈਂਟ ਇੱਕ ਚੀਜ਼ ਤੁਹਾਨੂੰ ਐਡ ਕਰ ਰਹੇ ਹਾਂ ਇਹ ਵੀਡੀਓ ਦੇ ਜ਼ਰੀਏ, ਜਿਹੜੇ ਸਾਡੇ ਵਿਊਅਰਸ ਨੇ ਪੁਰਾਣੇ ਚਾਹੇ ਨਵੇਂ, ਜਿਹੜਾ ਵੀ ਕੋਈ ਕਸਟਮਰ ਸਾਡੇ ਤੋਂ ਛੱਡ ਕੇ ਕਿਤੇ ਹੋਰ ਵੀ ਕਾਰ ਲੈਣਾ ਚਾਹੁੰਦਾ, ਪੂਰੇ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਲਵੇ, ਜੀ ਸਦਕੇ ਲੈ ਕੇ ਜਾ ਸਕਦਾ ਵਾ। ਤੇ ਉਹ ਆਪਣੀ ਕਾਰ Inspection ਸਾਡੇ ਤੋਂ ਕਰਾਉਣਾ ਚਾਹੁੰਦਾ, ਚੈੱਕ ਕਰਾਉਣਾ ਚਾਹੁੰਦਾ, ਉਹਦੀ ਸਰਵਿਸ ਹਿਸਟਰੀ ਕਢਵਾਉਣਾ ਚਾਹੁੰਦਾ, ਸਾਡੇ ਕੋਲ ਗੱਡੀ ਲੈ ਕੇ ਆ ਸਕਦੇ ਨੇ, ਜਾਂ ਬਿਨਾਂ ਗੱਡੀ ਤੋਂ ਵੀ ਅਸੀਂ ਉਹਦਾ Inspection ਤੁਹਾਡੀ ਉਹਦੀ ਸਾਰਾ ਕੁਝ ਕਢਾ ਕੇ ਦੇ ਸਕਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀਆਂ ਅੱਜ ਦੀਆਂ ਜਿਹੜੀਆਂ ਕਾਰਾਂ ਦਿਖਾਈਆਂ ਗਈਆਂ ਨੇ ਬਹੁਤ ਵਧੀਆ ਲੱਗੀਆਂ, ਰੇਟ ਵਜੋਂ ਵੀ ਤੇ ਕਾਰਾਂ ਵਜੋਂ ਵੀ। ਕੋਈ ਵੀ ਤੁਹਾਡਾ ਪਰਸਨਲ ਮੈਸੇਜ ਆ, ਕੋਈ ਵੀ ਤੁਹਾਡਾ ਸੁਝਾਅ ਆ, ਤੁਸੀਂ ਜ਼ਰੂਰ ਮੈਸੇਜ ਕਰੋ, ਸਾਨੂੰ ਖੁਸ਼ੀ ਹੋਊਗੀ। ਤੁਹਾਡਾ ਕੋਈ ਵੀ ਵੀਰ, ਭੈਣ ਭਰਾ, ਸੱਜਣ ਮਿੱਤਰ ਕੋਈ ਵੀ ਕਾਰ ਲੈਣ ਦਾ ਇੱਛੁਕ ਹੋਵੇ ਇਹਨਾਂ ਕਾਰਾਂ ਦੇ ਵਿੱਚੋਂ, ਤੁਸੀਂ ਇਹ ਵੀਡੀਓ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ ਸਾਨੂੰ ਹੱਲਾਸ਼ੇਰੀ ਹੋਊਗੀ, ਸਾਨੂੰ ਵਧੀਆ ਲੱਗੂਗਾ ਤੇ ਤੁਹਾਨੂੰ ਅਸੀਂ ਅਗਲੀਆਂ ਵੀਡੀਓ ਦੇ ਵਿੱਚ ਜਾਇਜ਼ ਰੇਟਾਂ ਦੇ ਤੇ ਵਧੀਆ ਤੋਂ ਵਧੀਆ ਕਾਰਾਂ ਪ੍ਰੋਵਾਈਡ ਕਰਦੇ ਰਹਾਂਗੇ। ਬਾਕੀ ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਵਾਸਤੇ ਬਿਰਲਾ ਕਲਾਸਿਕ ਦੇ ਪੇਜ ਨੂੰ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਕਾਰ ਦੇ ਨਾਲ, ਨਵੀਆਂ ਕਾਰਾਂ ਦੇ ਨਾਲ, ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।